ਵਰਕੇ ਉੱਤੇ ਪੱਗ ਨਾ ਰੱਖੀਂ, ਕਮਲੇ ਦੇ ਸਿਰ ਪੱਗ ਨਾ ਰੱਖੀਂ, ਬੁੱਲ੍ਹੇ ਸ਼ਾਹ ਦੀ ਮੰਨ ਲੈ ਸੱਜਣਾ, ਕੌਮ ਦੇ ਰਾਖੇ ਠੱਗ ਨਾ ਰੱਖੀਂ। ਕਿਉਂਕਿ ਫੌਜਾਂ ਤਾਂ ਲੜਦੀਆਂ ਆਈਆਂ ਨੇ ਤੇ ਲੜਦੀਆਂ ਹੀ ਰਹਿਣਗੀਆਂ, ਫੌਜਾਂ ਤਾਂ ਖੜਦੀਆਂ ਆਈਆਂ ਨੇ, ਖੜਦੀਆਂ ਹੀ ਰਹਿਣਗੀਆਂ, ਫੌਜਾਂ ਤਾਂ ਚੜ੍ਹਦੀਆਂ ਆਈਆਂ ਨੇ, ਚੜ੍ਹਦੀਆਂ ਹੀ ਰਹਿਣਗੀਆਂ। ਆਗੂ ਹੀ ਜਿੱਤਦੇ ਹੁੰਦੇ ਨੇ ਤੇ ਆਗੂ ਹੀ ਹਾਰਦੇ ਹੁੰਦੇ ਨੇ, ਆਗੂ ਹੀ ਡੋਬਦੇ ਹੁੰਦੇ ਨੇ, ਆਗੂ ਹੀ ਤਾਰਦੇ ਹੁੰਦੇ ਨੇ, ਆਗੂ ਹੀ ਬਚਾਉਂਦੇ ਹੁੰਦੇ ਨੇ ਤੇ ਆਗੂ ਹੀ ਮਾਰਦੇ ਹੁੰਦੇ ਨੇ। ਗੱਲ ਆਗੂ ਦੀ ਕਰ ਰਹੇ ਹਾਂ, ਉਸ ਮਹਾਨ ਆਗੂ ਦੀ ਜਿਹਦੀ ਬਦੌਲਤ ਸਾਨੂੰ ਸਰਦਾਰੀਆਂ ਮਿਲੀਆਂ। ਉਸ ਆਗੂ ਦੇ ਜਨਮ ਦਿਨ ਨੂੰ ਸਮਰਪਿਤ ਅੱਜ ਦਾ ਇਹ ਸਭਾ ਵਿਸ਼ੇਸ਼ ਇਜਲਾਸ ਉਲੀਕਿਆ ਗਿਆ। ਬਹੁਤ ਪਤਵੰਤੇ ਆਏ, ਸਾਰੇ ਜੱਜ ਵੀ ਨੇ, ਸਾਰੇ ਵਕੀਲ ਵੀ ਨੇ, ਸਾਰਿਆਂ ਦੀਆਂ ਗੱਲਾਂ ਦੇ ਵਿੱਚ ਤੱਥ ਹੈ। ਇੱਕ ਇਜਲਾਸ ਬਣਾ ਕੇ ਭਾਰਤੀ ਸਿੱਖ ਸੰਗਠਨ ਤੇ ਸਿੱਖੀ ਮੇਰੀ ਪਹਿਚਾਣ ਸੰਸਥਾ ਦੇ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਕਿ ਇਸ ਅਦਾਲਤ ਦੇ ਵਿੱਚ ਸਿੱਖੀ ਦੀ ਚੜ੍ਹਦੀ ਕਲਾ ਕਿਵੇਂ ਹੋਵੇ, ਸਾਡੇ ਬੱਚਿਆਂ ਦਾ ਆਉਣ ਵਾਲਾ ਭਵਿੱਖ ਕਿਵੇਂ ਸਵਰੇ। ਸਾਰੇ ਸਤਿਕਾਰਯੋਗ ਆਏ, ਸਿੰਘ ਸਾਹਿਬਾਨ, ਗਿਆਨੀ ਹਰਪ੍ਰੀਤ ਸਿੰਘ ਜੀ ਆਏ, ਡਾਕਟਰ ਹਰਸ਼ਿੰਦਰ ਕੌਰ ਜੀ ਆਏ, ਮੇਥੋਂ ਪਹਿਲਾਂ ਸਤਿਕਾਰਯੋਗ ਬੜੇ ਵੀਰ ਸਤਿਕਾਰਯੋਗ ਬਾਬਾ ਜੀ ਬਾਬਾ ਮਹਿੰਦਰ ਸਿੰਘ ਜੀ, ਹੋਰ ਸਾਰੇ ਪਤਵੰਤੇ ਸੱਜਣ ਇਤਿਹਾਸ ਦੀ, ਵਿਚਾਰਾਂ ਦੀ, ਭਵਿੱਖ ਦੀ, ਵਰਤਮਾਨ ਦੀ ਹਾਜ਼ਰੀ ਲਵਾ ਕੇ ਗਏ ਨੇ। ਮੇਰੀ ਵੀ ਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰੇ ਖਾਲਸਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ 245ਵੇਂ ਜਨਮ ਦਿਨ ਨੂੰ ਸਮਰਪਿਤ ਇਹ ਪ੍ਰੋਗਰਾਮ ਸਾਨੂੰ ਕਿਤੇ ਨਾ ਕਿਤੇ ਅਹਿਸਾਸ ਕਰਵਾ ਰਿਹਾ ਕਿ ਕਦੇ ਅਸੀਂ ਵੀ ਹੁੰਦੇ ਸਾਂ ਮੁਲਕ ਵਾਲੇ, ਰਿਹਾ ਅਣਖ ਨਾਲ ਜਿਉਂਦਾ ਸਮਾਜ ਸਾਡਾ। ਕਦੇ ਅਸੀਂ ਵੀ ਹੁੰਦੇ ਸਾਂ ਮੁਲਕ ਵਾਲੇ, ਰਿਹਾ ਸ਼ਾਨ ਨਾਲ ਜਿਉਂਦਾ ਸਮਾਜ ਸਾਡਾ। ਸਾਡੇ ਝੰਡੇ ਜਮਰੌਦ ਤੇ ਝੁਲਦੇ ਰਹੇ, ਦਰਰੇ ਖੈਬਰ ਤੱਕ ਉੱਡਿਆ ਬਾਜ ਸਾਡਾ। ਮੁਸਲਮਾਨਾਂ, ਈਸਾਈਆਂ ਤੇ ਹਿੰਦੂਆਂ ਨੇ ਸਮਝਿਆ ਆਪਣਾ ਤਖਤ ਤੇ ਤਾਜ ਸਾਡਾ। ਛਾਤੀ ਠੋਕ ਕੇ ਮਾਣ ਨਾਲ ਕਿਹਾ ਰੰਗੀ ਭਲਾ ਮੰਗੇ ਸਰਬੱਤ ਦਾ ਰਾਜ ਸਾਡਾ। ਰਹੇ ਜਿਨ੍ਹਾਂ ਤੇ ਕਦੇ ਵਿਸ਼ਵਾਸ ਕਰਦੇ, ਉਹੀ ਸਾਡੀਆਂ ਜੜ੍ਹਾਂ ਵਿੱਚ ਤੇਲ ਦੇ ਗਏ। ਸਿੱਖ ਕੌਮ ਨੂੰ ਰੰਗੀ ਕਦੇ ਭੁੱਲਣੀ ਨਹੀਂ, ਜਿਹੜੀ ਸਦੀਆਂ ਤੋਂ ਲੰਮੀ ਹੋ ਜੇਲ੍ਹ ਦੇ ਗਏ। ਇਤਿਹਾਸ ਦੇ ਪੰਨੇ ਫੋਲੇ ਗਏ, ਇਤਿਹਾਸ ਦੇ ਪੰਨਿਆਂ ਦੇ ਵਿੱਚੋਂ ਕੌਮ ਦਾ ਭਵਿੱਖ ਲੱਭਣ ਦਾ ਯਤਨ ਕੀਤਾ ਗਿਆ। ਬਹੁਤ ਸਾਰੇ ਵਿਸ਼ੇ ਸੰਗਤਾਂ ਦੇ ਸਨਮੁਖ ਰੱਖੇ ਗਏ। ਰਾਜਨੀਤਿਕ, ਵਿੱਦਿਅਕ, ਧਾਰਮਿਕ ਅਤੇ ਸਿੱਖ ਰਾਜਨੀਤੀ ਦੀਆਂ ਗੱਲਾਂ ਮੈਥੋਂ ਪਹਿਲਾਂ ਸਤਿਕਾਰਯੋਗ ਵੀਰ ਸਾਹਿਬ ਨੇ, ਵੀਰ ਜੀ ਨੇ ਕੀਤੀਆਂ ਨੇ। ਇੰਨੇ ਜੋਸ਼ ਨਾਲ, ਇੰਨੀ ਚੜ੍ਹਦੀ ਕਲਾ ਦੇ ਨਾਲ, ਇੰਨੇ ਪਰਪੱਕ ਤਰੀਕੇ ਦੇ ਨਾਲ ਕਿ ਉਹਨਾਂ ਦੀ ਇੱਕ ਇੱਕ ਗੱਲ ਵਿੱਚ 100-100 ਤੱਥ ਸਨ।
ਬੜਾ ਕੁਝ ਕਿਹਾ ਜਾ ਸਕਦਾ ਮੇਰੇ ਮੁਤਾਬਕ ਕਿ ਉਹਨਾਂ ਵਿਸ਼ਿਆਂ ਦੇ ਵਿੱਚੋਂ ਅਸੀਂ ਬਹੁਤ ਕੁਝ ਸੁਣ ਲਿਆ, ਬਹੁਤ ਕੁਝ ਵਿਚਾਰ ਲਿਆ, ਪਰ ਇਤਿਹਾਸ ਵਿੱਚ ਕੀ ਸੀ? ਇਹਨਾਂ ਵਿਸ਼ਿਆਂ ਦੇ ਵਿੱਚੋਂ ਸਾਡੀ ਪੰਜਾਬੀ ਜ਼ੁਬਾਨ ਦੇ ਨਾਲ ਇਤਿਹਾਸ ਦਾ ਕੀ ਸੰਬੰਧ ਹੈ? ਗੁਰਮੁਖੀ ਅੱਖਰਾਂ ਨੂੰ ਇਤਿਹਾਸ ਵਿੱਚ ਕਿੱਥੇ ਥਾਂ ਮਿਲੀ? ਸਾਡੇ ਲਈ ਅੱਜ ਇਹ ਕਿਉਂ ਜ਼ਰੂਰੀ ਹੈ? ਮੈਂ ਕੇਵਲ ਇਸ ਵਿਸ਼ੇ ਤੇ ਬੋਲਾਂਗਾ ਕਿਉਂਕਿ ਸਮਾਂ ਬੜਾ ਸੀਮਤ ਜਿਹਾ ਹੈ, ਬਹੁਤੀ ਲੰਮੇਰੀ ਵਿਚਾਰ ਨਹੀਂ ਕਰਾਂਗਾ। ਗੁਰਮੁਖੀ ਅੱਖਰ ਨੇ, ਪੰਜਾਬੀ ਬੋਲੀ ਆ। ਅੱਖਰ ਸਦੀਆਂ ਦੇ ਨੇ, ਮਾਣ ਦਿੱਤਾ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ। ਅੱਖਰ ਇੱਕ ਦਿਨ ਵਿੱਚ ਨਹੀਂ ਬਣਦੇ ਵੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦੇ ਹਾਂ, ਕਿਉਂਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਵੀ ਪੱਟੀ ਲਿਖੀ, ਊੜੇ ਉਪਮਾ ਤਾਂ ਕੀ ਕੀਜੈ ਜਾ ਕਾ ਅੰਤ ਨਾ ਪਾਇਆ, ਈਵੜੀ ਆਦਿ ਪੁਰਖ ਹੈ ਦਾਤਾ ਆਪੇ ਸੱਚਾ ਸੋਈ, ਸੱਸੈ ਸੋਈ ਸ੍ਰਿਸ਼ਟੀ ਸਾਜੀ, ਸਭਨਾ ਸਾਹਿਬ ਏਕ ਭਇਆ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਸਾਰੇ ਅੱਖਰ ਇੱਕ ਲੜੀਵਾਰ ਰੂਪ ਦੇ ਵਿੱਚ ਬੰਨ੍ਹੇ, ਸੀਕੁਐਂਸ ਦੇ ਵਿੱਚ ਬੰਨ੍ਹੇ, ਲੜੀਬੱਧ ਕਰਕੇ ਜਿਹੜੇ ਅੱਖਰਾਂ ਨੂੰ ਅੱਜ ਅਸੀਂ 35 ਕਹਿੰਦੇ ਆ ਨਾ, ਉਹ ਅੱਖਰ ਦੁਨੀਆ ਸਾਹਮਣੇ ਸੁਭਾਇਮਾਨ ਹੋਏ। ਇਹ ਕੇਵਲ ਅੱਖਰ ਨਹੀਂ, ਸਾਡੀ ਅੱਜ ਦੀ ਗੱਲਬਾਤ ਦਾ ਸਭ ਤੋਂ ਅਹਿਮ ਵਿਸ਼ਾ ਇਹੀ ਹੈ ਕਿ ਸਾਡੇ ਬੱਚੇ ਜੇ ਅੱਖਰਾਂ ਨਾਲ ਜੁੜ ਗਏ ਨਾ, ਫਿਰ ਕਿਤੇ ਟੁੱਟਣਗੇ ਨਹੀਂ। ਜੇ ਗੁਰਮੁਖੀ ਅੱਖਰ ਪੜ੍ਹ ਲਏ, ਗੁਰਮੁਖੀ ਅੱਖਰ ਅਸੀਂ ਘਰਾਂ ਵਿੱਚ ਬੋਲ ਲਏ, ਤੇ ਸਾਨੂੰ ਇਤਿਹਾਸ ਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਣੀ, ਆਪਣੇ ਆਪ ਬੱਚਾ ਜੁੜਦਾ ਚਲਿਆ ਜਾਵੇਗਾ। ਸਤਿਕਾਰਯੋਗ ਵੀਰ ਜੀ ਨੇ ਯਹੂਦੀ ਕੌਮ ਦੀ ਗੱਲ ਕੀਤੀ। ਚੇਤੇ ਰੱਖਿਓ, 2500 ਸਾਲ ਤੱਕ ਗੁਲਾਮੀ ਭੋਗਣ ਦੀ ਉਹਨਾਂ ਦੀ ਤਵਾਰੀਖ ਦੇ ਪੰਨਿਆਂ ਦੀ ਗਾਥਾ ਦੇ ਬੜੇ ਲੰਮੇ ਕਿੱਸੇ ਨੇ, ਪਰ ਉਹ ਆਪਣੀ ਜ਼ਿੰਦਗੀ 'ਚ ਤਿੰਨ ਗੱਲਾਂ ਨਾ ਭੁੱਲੇ। ਨਾ ਆਪਣੀ ਜ਼ੁਬਾਨ ਹਿਬਰੂ ਭੁੱਲੇ, ਨਾ ਹੀ ਉਹ ਆਪਣੇ ਸਿਧਾਂਤ ਭੁੱਲੇ, ਨਾ ਆਪਣੀ ਮਿੱਟੀ ਦਾ ਮੋਹ ਭੁੱਲੇ। ਆਖਰ ਬਣਿਆ ਇਜ਼ਰਾਈਲ। ਬੜਾ ਲੰਮਾ ਬਿਰਤਾਂਤ ਭਾਈ ਸਾਹਿਬ ਨੇ ਸਾਂਝਾ ਕੀਤਾ। ਮੈਂ ਗੱਲ ਕਰਾਂ ਕਿ ਜਦੋਂ ਖਾਲਸਾ ਰਾਜ ਆਇਆ ਤੇ ਖਾਲਸਾ ਰਾਜ ਦੀ ਗੁਰਮੁਖੀ ਅੱਖਰਾਂ ਨੂੰ ਦੇਣ ਕੀ ਹੈ? ਅਸੀਂ ਫਖਰ ਕਿਉਂ ਕਰਦੇ ਹਾਂ? ਕਿਉਂ ਹੈ ਸਾਡਾ ਇਸ ਬੋਲੀ ਦੇ ਨਾਲ ਰੂਹ ਦਾ ਰਿਸ਼ਤਾ? ਕਿਉਂਕਿ ਵਾਰ-ਵਾਰ ਪਤਵੰਤੇ ਸੱਜਣ ਸਾਡੇ ਮਨਾਂ ਦੇ ਵਿੱਚ ਇਹ ਗੱਲ ਆਉਂਦੀ ਆ ਕਿ ਅਸੀਂ ਪੰਜਾਬ ਤੋਂ ਦੂਰ ਬੈਠੇ ਹਾਂ, ਸਾਡੇ ਬੱਚਿਆਂ ਨੂੰ ਪੰਜਾਬੀ ਬੋਲਣੀ, ਪੰਜਾਬੀ ਲਿਖਣੀ, ਪੰਜਾਬੀ ਪੜ੍ਹਨੀ ਆਉਣੀ ਜ਼ਰੂਰ ਚਾਹੀਦੀ ਆ। ਪਹਿਲੀ ਬੇਨਤੀ ਤਾਂ ਮੈਂ ਇਹੋ ਕਰਦੇ ਹਾਂ, ਵਾਰ-ਵਾਰ ਇਹੋ ਬੇਨਤੀ ਕੀਤੀ ਗਈ, ਜੇ ਇੱਕ ਮਾਂ ਆਪਣਾ ਫਰਜ਼ ਪਾਲ ਲਵੇ ਨਾ ਜ਼ਿੰਦਗੀ ਦੇ ਵਿੱਚ, ਬੱਚਾ ਨਾ ਤਾਂ ਗੁੰਮਰਾਹ ਹੋ ਸਕਦਾ, ਨਾ ਇਤਿਹਾਸ ਨਾਲ ਟੁੱਟ ਸਕਦਾ, ਨਾ ਬਾਣੀ ਤੋਂ ਮੂੰਹ ਫੇਰ ਸਕਦਾ। ਕਿਉਂਕਿ ਮਾਂ ਪਹਿਲਾ ਅਧਿਆਪਕ ਹੈ ਬੱਚਿਆਂ ਦਾ। ਉਵੇਂ ਪੜ੍ਹਾਂਗੇ ਜਿਵੇਂ ਪੜ੍ਹਾ ਦੇਵੇ। ਮਾਂ ਚਾਹੇ ਤਾਂ ਚੋਰ ਬਣਾ ਸਕਦੀ, ਮਾਂ ਚਾਹੇ ਤਾਂ ਸਾਧ ਬਣਾ ਦੇਵੇ। ਚੰਗਾ ਬਣੇ ਜੇ ਮਾਂ ਦੀ ਸੇਧ ਹੋਵੇ, ਮਾਂ ਹੀ ਚੋਰੀਆਂ ਕਰਨਾ ਸਿਖਾ ਦੇਵੇ। ਉਸੇ ਰਾਹ ਤੇ ਵੀਹਲਿਆ ਤੁਰੇ ਬੱਚਾ, ਮਾਂ ਤੋਰ ਕੇ ਜਿਹੜੇ ਰਾਹ ਤੇ ਪਾ ਦੇਵੇ। ਐਸੇ ਕਰਕੇ ਅਸੀਂ ਅੱਖਰਾਂ ਦੇ ਮੂਹਰੇ ਮਾਂ ਸ਼ਬਦ ਲਾਉਂਦੇ ਹਾਂ, ਮਾਂ ਬੋਲੀ, ਮਾਂ ਦੀ ਜ਼ੁਬਾਨ ਵਿੱਚੋਂ ਨਿਕਲੇ ਹੋਏ ਬੋਲ। ਜੇ ਮਾਂ ਨੂੰ ਇਤਿਹਾਸ ਨਾਲ ਮੁਹੱਬਤ ਹੈ ਤੇ ਬੱਚੇ ਨੂੰ ਕੁਦਰਤੀ ਹੋ ਜਾਵੇਗੀ।
ਕਰੜੀਆਂ ਸੋਟੀਆਂ ਝੁਕਾਈਆਂ ਨਹੀਂ ਜਾ ਸਕਦੀਆਂ, ਮੋੜੀਆਂ ਨਹੀਂ ਜਾ ਸਕਦੀਆਂ, ਪੱਕੀਆਂ ਪੈੜਾਂ ਪਈਆਂ ਖਤਮ ਨਹੀਂ ਕੀਤੀਆਂ ਜਾ ਸਕਦੀਆਂ। ਜੇ ਅਸੀਂ ਇਹ ਅੱਜ ਗੱਲ ਕਰ ਰਹੇ ਹਾਂ ਨਾ ਕਿ ਸਾਡੇ ਘਰਾਂ ਵਿੱਚ ਪੰਜਾਬੀ ਬੋਲੀ ਜਾਣੀ ਲਾਜ਼ਮੀ ਹੈ, ਕਿਉਂਕਿ ਅਸੀਂ ਗੁਰੂ ਨਾਨਕ ਦੇ ਘਰ ਦੇ ਬੱਚੇ ਹਾਂ। ਇਹਨਾਂ ਗੁਰਮੁਖੀ ਅੱਖਰਾਂ ਦੇ ਨਾਲ ਸਾਡਾ ਰੂਹ ਦਾ ਰਿਸ਼ਤਾ ਏ। ਤੇ ਚੇਤੇ ਰੱਖਿਓ, ਵੱਡੇ ਜਿਸ ਤਰੀਕੇ ਦੇ ਨਾਲ ਮਰਜ਼ੀ ਆਪਣੀ ਜ਼ਿੰਦਗੀ ਗੁਜ਼ਾਰ ਗਏ, ਜੇ ਬੱਚਿਆਂ ਨੂੰ ਅਸੀਂ ਪੰਜਾਬੀ ਨਾਲ ਬਚਪਨ ਦੇ ਵਿੱਚ ਜੋੜ ਦੇਵਾਂਗੇ ਤੇ ਕਦੇ ਉਹ ਟੁੱਟਣਗੇ ਨਹੀਂ। ਬੜਾ ਰੂਹ ਦਾ ਰਿਸ਼ਤਾ ਹੈ ਸਾਡਾ ਇਹਦੇ ਨਾਲ। ਗੱਲ ਮੈਂ ਖਾਲਸਾ ਰਾਜ ਦੀ ਕਰਨੀ ਹੈ, ਮਹਾਰਾਜਾ ਰਣਜੀਤ ਸਿੰਘ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਪਰ ਮੇਰੇ ਵੀਰਿਓ, ਇਹ ਗੱਲ ਚੇਤੇ ਰੱਖਿਓ ਸਾਰੀ ਸਤਿਕਾਰਯੋਗੋ, ਜੇ ਰਾਜ ਦੇ ਬਿਨਾਂ ਧਰਮ ਨਹੀਂ ਚੱਲਦਾ ਨਾ, ਤੇ ਰਾਜ ਦੇ ਬਿਨਾਂ ਜ਼ੁਬਾਨਾਂ ਵੀ ਨਹੀਂ ਚੱਲਦੀਆਂ। ਦੁਨੀਆ ਦੇ ਉੱਤੇ ਵੱਡੀਆਂ ਕੌਮਾਂ ਦੀਆਂ ਜ਼ਬਾਨਾਂ ਨੂੰ ਉਦੋਂ ਮਾਣ ਮਿਲਿਆ ਜਦੋਂ ਰਾਜ ਆਇਆ। ਉਰਦੂ ਲਸ਼ਕਰੀ ਬੋਲੀ, ਲਸ਼ਕਰ ਦੀ ਬੋਲੀ, ਜਿਹੜੇ ਚੜ੍ਹ ਕੇ ਆਏ, ਜਿਨ੍ਹਾਂ ਦੇ ਅੱਖਰ ਫਾਰਸੀ ਸੀ, ਜਿਨ੍ਹਾਂ ਦਾ ਲਹਿਜ਼ਾ ਹਿੰਦੀ ਸੀ, ਦੇਵਨਾਗਰੀ, ਬ੍ਰਿਜ ਭਾਸ਼ਾ, ਚੜ੍ਹ ਕੇ ਆਏ, ਉਰਦੂ ਨੂੰ ਇੱਕ ਬੜੀ ਵੱਡੀ ਥਾਂ ਮਿਲ ਗਈ। ਕਿਉਂ? ਕਿਉਂਕਿ ਜਿਨ੍ਹਾਂ ਕੋਲ ਤਲਵਾਰ ਸੀ, ਅੱਖਰ ਵੀ ਉਹਨਾਂ ਦੇ ਸੀ, ਬੋਲ ਵੀ ਉਹਨਾਂ ਦੇ ਸੀ, ਤੇ ਲਹਿਜ਼ਾ ਹਿੰਦੁਸਤਾਨੀ ਬਣਾ ਕੇ ਇਸ ਦੇਸ਼ ਦੇ ਵਿੱਚ ਮਿਕਸ ਹੋ ਕੇ ਉਰਦੂ ਨੂੰ ਬੜੀ ਵੱਡੀ ਜੁਬਾਨ ਕਰ ਗਏ। ਇੱਥੇ ਬਾਬਾ ਨਜ਼ਮੀ ਦਾ ਮੈਨੂੰ ਸ਼ੇਅਰ ਯਾਦ ਆਉਂਦਾ ਕਿ ਲੋਕੀ ਮੰਗ ਮੰਗਾ ਕੇ ਆਪਣਾ ਬੋਹਲ ਬਣਾ ਕੇ ਬਹਿ ਗਏ ਨੇ। ਉਰਦੂ ਦੀ ਗੱਲ ਕਰਦਾ ਉਹ, ਪੰਜਾਬੀ ਦਾ ਬੜਾ ਵੱਡਾ ਸ਼ਾਇਰ ਆ, ਪੰਜਾਬੀ ਨਾਲ ਉਹਦੀ ਬੜੀ ਵੱਡੀ ਮੁਹੱਬਤ ਆ, ਉਹ ਲਹਿੰਦੇ ਪੰਜਾਬ ਦਾ ਕਵੀ ਏ ਕਿ ਲੋਕੀ ਮੰਗ ਮੰਗਾ ਕੇ ਆਪਣਾ ਬੋਹਲ ਬਣਾ ਕੇ ਬਹਿ ਗਏ ਨੇ, ਅਸੀਂ ਤੇ ਮਿੱਟੀ ਕਰ ਦਿੱਤਾ ਏ ਸੋਨਾ ਗਲ ਪੰਜਾਬੀ ਦਾ। ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਜੱਗ ਤੇ ਉੱਚਾ ਕਰਕੇ ਜਾਵਾਂਗਾ ਮੈਂ ਹਾਂ ਬਾਲ ਪੰਜਾਬੀ ਦਾ। ਅੱਛਾ, ਕਿਉਂਕਿ ਸਾਰੀ ਕਹਾਣੀ ਹੀ ਅੱਖਰਾਂ ਦੇ ਦੁਆਲੇ ਘੁੰਮਦੀ ਹੈ। ਸਾਡਾ ਇਤਿਹਾਸ ਵੀ ਅੱਖਰਾਂ ਦੇ ਦੁਆਲੇ ਘੁੰਮਦਾ, ਸਾਡੀ ਬਾਣੀ ਵੀ ਅੱਖਰਾਂ ਦੇ ਦੁਆਲੇ ਘੁੰਮਦੀ ਹੈ। ਜੇ ਅੱਖਰ ਟੁੱਟ ਗਏ, ਅੱਖਰ ਵਿਛੜ ਗਏ, ਗੁਰਮੁਖੀ ਜ਼ੁਬਾਨ ਦੇ ਅੱਖਰ ਸਾਥੋਂ ਖੁੱਸ ਗਏ ਤੇ ਸਾਡੇ ਪੱਲੇ ਕੱਖ ਨਹੀਂ ਜੇ ਰਹਿਣਾ। ਹੁਣ ਮੈਂ ਗੱਲ ਰਾਜ ਦੀ ਕਰਨੀ ਹੈ ਕਿ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਨੇ ਸਾਨੂੰ ਦਿੱਤਾ ਕੀ? ਕੇਵਲ ਮੈਂ ਸਟੇਜ ਤੋਂ ਬੋਲਾਂਗਾ ਨਹੀਂ, ਤੁਹਾਡੇ ਸਨਮੁਖ ਉਹ ਇਤਿਹਾਸ ਦਾ ਪੰਨਾ ਵਿਖਾਵਾਂਗਾ ਵੀ। ਮਹਾਰਾਜੇ ਰਣਜੀਤ ਸਿੰਘ ਦੇ ਰਾਜ ਨੂੰ ਅਸੀਂ ਫਖਰ ਕਰਦੇ ਹਾਂ, 50 ਸਾਲਾਂ ਦਾ ਰਾਜ। ਮੈਂ ਇੱਕ ਗੱਲ ਇਹ ਵੀ ਸਾਂਝਾ ਕਰਦੇ ਹਾਂ, ਅਸੀਂ ਆਪਣੇ ਇਤਿਹਾਸ ਨੂੰ ਥੋੜ੍ਹਾ ਜਿਹਾ ਛੋਟਾ ਕਰਕੇ ਵੇਖਦੇ ਹਾਂ। ਸਿੱਖਾਂ ਦਾ ਲਾਹੌਰ ਦੇ ਉੱਤੇ ਰਾਜ 50 ਸਾਲਾਂ ਦਾ ਨਹੀਂ, ਸਿੱਖਾਂ ਨੇ ਲਾਹੌਰ ਦੇ ਉੱਤੇ ਪੂਰੇ 84 ਸਾਲ ਰਾਜ ਕੀਤਾ, 84 ਸਾਲ। ਸਭ ਤੋਂ ਪਹਿਲਾਂ ਭੰਗੀ ਸਰਦਾਰ ਗੁੱਜਰ ਸਿੰਘ ਨੇ ਸੰਨ 1765 ਈਸਵੀ ਸਨ ਬਿਕਰਮੀ ਸੰਨ 1822 ਨੂੰ ਲਾਹੌਰ ਦੇ ਉੱਤੇ ਖਾਲਸੇ ਰਾਜ ਦੇ ਝੰਡੇ ਗੱਡ ਕੇ ਪਹਿਲੀ ਵਾਰੀ ਅਫਗਾਨਾਂ ਦੇ ਚੱਲਦੇ ਸਿੱਕਿਆਂ ਦੇ ਨਾਂ ਮੇਟ ਕੇ, ਡਾਈਆਂ 'ਚ ਢਾਲ ਕੇ ਮੁੜ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਾਹੀ ਮੋਹਰ ਵਾਲੀ ਇਬਾਰਤ ਉਹਨਾਂ ਚਾਂਦੀ ਦੇ ਰੁਪਈਆਂ ਉੱਤੇ ਢਾਲੀ ਗਈ, ਜਿਹਦੇ ਸ਼ਬਦ ਸਨ, ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਜਿਨ੍ਹਾਂ ਸਿੱਕਿਆਂ ਦੇ ਪਿਛਲੇ ਪਾਸੇ ਲਿਖਿਆ ਹੋਇਆ ਸੀ, ਦਾਰੁਲ ਸਲਤਨਤ ਲਾਹੌਰ, ਬਿਕਰਮੀ ਸੰਮਤ 1822, ਜਲੂਸ ਮੈਮਾਨਤ ਏ ਮਾਨੂਸ, ਜਿਹਦਾ ਮਤਲਬ ਬਣਦਾ ਹੈ ਕਿ ਜਲਾਓ ਕੀਤਾ ਗਿਆ ਸਿੱਖਾਂ ਦੁਆਰਾ ਬਿਕਰਮੀ ਸੰਨ 1822 ਦੇ ਵਿੱਚ, ਜਦੋਂ ਲਾਹੌਰ ਤੇ ਪਹਿਲਾ ਕਬਜ਼ਾ ਹੋਇਆ। ਖੈਰ, ਮੈਂ ਗੱਲ ਮਹਾਰਾਜਾ ਰਣਜੀਤ ਸਿੰਘ ਦੀ ਕਰਾਂ। ਜਦੋਂ ਮਹਾਰਾਜਾ ਰਣਜੀਤ ਸਿੰਘ ਸੰਨ 1799 ਤੋਂ ਬਾਅਦ ਪੰਜਾਬ ਦੀ ਵਾਗਡੋਰ ਸੰਭਾਲਦੇ ਨੇ, 1801 ਦੇ ਵਿੱਚ ਮਹਾਰਾਜੇ ਦੀ ਉਪਾਧੀ ਧਾਰਨ ਕਰਦੇ ਨੇ, ਉਦੋਂ ਬਾਅਦ ਜਿਹੜਾ ਸਭ ਤੋਂ ਵੱਡਾ ਫੈਸਲਾ ਲੈਂਦੇ ਨੇ ਨਾ ਆਪਣੀ ਜ਼ਿੰਦਗੀ ਦਾ, ਉਹ ਸੀ ਪੰਜਾਬੀ ਦੇ ਅੱਖਰਾਂ ਨੂੰ ਸਿੱਕਿਆਂ ਦੇ ਉੱਤੇ ਲੈ ਕੇ ਆਉਣਾ। ਸਾਡੇ ਲਈ ਸ਼ਾਇਦ ਗੱਲ ਨਵੀਂ ਹੋਵੇ। ਉਸ ਮੌਕੇ ਦੀ ਇੰਟਰਨੈਸ਼ਨਲ ਲੈਂਗੁਏਜ, ਇੰਟਰਨੈਸ਼ਨਲ ਜ਼ੁਬਾਨ ਫਾਰਸੀ ਸੀ, ਅਸੀਂ ਸਾਰੇ ਜਾਣਦੇ ਹਾਂ। ਉਰਦੂ ਦੇ ਅੱਖਰ ਵੀ ਫਾਰਸੀ, ਲੁਗਾਤ ਫਾਰਸੀ ਜ਼ੁਬਾਨ ਦੇ ਵਿੱਚ ਲਿਖੇ ਜਾਂਦੇ ਨੇ। ਇੰਟਰਨੈਸ਼ਨਲ ਟ੍ਰੇਡ ਭਾਵ ਈਰਾਨ, ਅਫਗਾਨਿਸਤਾਨ, ਬ੍ਰਿਟਿਸ਼ ਇੰਡੀਆ ਦੇ ਨਾਲ ਦੇਸ਼ ਪੰਜਾਬ ਦਾ ਟ੍ਰੇਡ ਕਰਨ ਦੀ ਖਾਤਰ ਕੇਵਲ ਜਿਹੜੇ ਸਿੱਕੇ ਵਰਤੇ ਗਏ, ਉਹ ਚਾਂਦੀ ਦੇ ਜਾਂ ਸੋਨੇ ਦੇ ਸਨ, ਜਿਨ੍ਹਾਂ ਦੇ ਉੱਤੇ ਅੱਖਰ ਸੀ ਫਾਰਸੀ ਜ਼ੁਬਾਨ ਦੇ। ਪਰ ਜਦੋਂ ਲੋਕਲ ਟ੍ਰੇਡ ਦੀ ਵਾਰੀ ਆਈ, ਲੋਕਲ ਇਲਾਕਿਆਂ ਦੇ ਵਿੱਚ ਪੰਜਾਬੀ ਨੂੰ ਪ੍ਰਸਾਰਨ ਦੀ ਵਾਰੀ ਆਈ, ਹੁਣ ਮੁੱਢ ਬੰਨ੍ਹਿਆ ਜਾਣਾ ਸਦੀਆਂ ਦੀ ਰੁਲਦੀ ਖੁਲਦੀ ਜ਼ੁਬਾਨ ਨੂੰ। ਜੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਇੱਕ ਸੀਕੁਐਂਸ ਵਿੱਚ ਬੰਨ੍ਹਿਆ, ਜੇ ਪੰਚਮ ਪਾਤਸ਼ਾਹ ਨੇ ਉਸ ਮਹਾਨ ਪਵਿੱਤਰ ਜ਼ੁਬਾਨ ਨੂੰ ਦੁਨੀਆ ਦੇ ਉੱਤੇ ਨਮਸਕਾਰ ਕਰਨ ਦੇ ਯੋਗ ਬਣਾਇਆ, ਜੇ ਉਹਨਾਂ ਪਵਿੱਤਰ ਅੱਖਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਹਿਲੀ ਆਦਿ ਬੀੜ, ਬਾਅਦ ਦੇ ਵਿੱਚ ਦਮਦਮੀ ਬੀੜ ਲਿਖੀ ਗਈ, ਤੇ ਚੇਤੇ ਰੱਖੋ, ਜਦੋਂ ਦੌਰ ਆਇਆ ਰਣਜੀਤ ਸਿੰਘ ਮਹਾਰਾਜੇ ਦਾ, ਜਦੋਂ ਉਸ ਮਹਾਨ ਜਰਨੈਲ ਦਾ ਦੌਰ ਆਇਆ, ਤੇ ਉਹਨਾਂ ਨੇ ਜਿਹੜੇ ਲੋਕਲ ਟ੍ਰੇਡ ਦੀ ਖਾਤਰ ਇੱਕ ਪੈਸੇ ਢਾਲੇ, ਇੱਕ ਪੈਸੇ ਬਣਾਏ, ਉਹਨਾਂ ਦੇ ਉੱਤੇ ਗੁਰਮੁਖੀ ਅੱਖਰ ਆਏ ਸਨ। ਉਹਨਾਂ ਗੁਰਮੁਖੀ ਅੱਖਰਾਂ ਦੀ ਇਬਾਰਤ ਸੀ ਕਿ ਅਕਾਲ ਸਹਾਇ ਗੁਰੂ ਨਾਨਕ ਜੀ ਜ਼ਰਬ ਸ਼੍ਰੀ ਅੰਮ੍ਰਿਤਸਰ ਜੀਓ। ਔਰ ਮੇਰੇ ਕੋਲ ਸਿੱਖ ਰਾਜ ਦੇ ਸਿੱਕਿਆਂ ਦੀ ਐਲਬਮ ਹੈ, ਜਿਹਦੇ ਵਿੱਚ ਬਕਾਇਦਾ ਹੁਣ ਸਿੱਖਾਂ ਦਾ ਰਾਜ ਅੰਮ੍ਰਿਤਸਰ ਤੇ ਹੀ ਨਹੀਂ, ਖਾਲਸੇ ਰਾਜ ਦੀ ਕਹਾਣੀ ਦਰਰੇ ਖੈਬਰ ਤੱਕ ਜਾ ਪਹੁੰਚੀ, ਲੇਹ ਲਦਾਖ ਦੇ ਪਹਾੜਾਂ ਤੱਕ ਜਾ ਪਹੁੰਚੀ, ਸਿੰਧ ਦਰਿਆ ਤੋਂ ਪਰਲੇ ਪਾਸੇ ਡੇਰਾ ਗਾਜ਼ੀ ਖਾਨ, ਡੇਰਾ ਇਸਮਾਈਲ, ਜਿਹਨੂੰ ਡੇਰਾ ਜਾਤ ਕਹਿੰਦੇ ਨੇ ਨਾ, ਉਹਨਾਂ ਇਲਾਕਿਆਂ ਉੱਤੇ ਸਿੱਖਾਂ ਦਾ ਕਬਜ਼ਾ ਹੋ ਗਿਆ। ਮੈਂ ਜ਼ੁਬਾਨ ਦੀ ਪ੍ਰਤਾਪ ਦੀ ਗੱਲ ਕਰਦਾ। ਅੱਜ ਅਸੀਂ ਯਤਨ ਕਰ ਰਹੇ ਹਾਂ ਕਿ ਪੰਜਾਬੀ ਦੇ ਅੱਖਰ ਖੁੱਸਣ ਨਾ। ਹੁਣ ਦੇਸ਼ ਪੰਜਾਬ ਦੀਆਂ ਹੱਦਾਂ ਤੋਂ ਬਾਹਰ, ਸਿੰਧ ਦਰਿਆ ਤੋਂ ਪਾਰ, ਅਫਗਾਨਿਸਤਾਨ ਦੇ ਬਾਰਡਰ ਨਾਲ ਲੱਗਦੀਆਂ ਹੱਦਾਂ ਦੇ ਉੱਤੇ ਜਦੋਂ ਡੇਰਾ ਗਾਜ਼ੀ ਖਾਨ ਦੇ ਇਲਾਕੇ ਉੱਤੇ ਸਿੱਖਾਂ ਦਾ ਕਬਜ਼ਾ ਹੋਇਆ, ਤੇ ਉਹਨਾਂ ਅੱਖਰਾਂ ਦੇ ਉੱਤੇ ਵੀ ਡੇਰਾ ਗਾਜ਼ੀ ਖਾਨ ਗੁਰਮੁਖੀ ਦੇ ਪੰਜਾਬੀ ਅੱਖਰਾਂ ਦੇ ਵਿੱਚ ਲਿਖਿਆ ਗਿਆ। ਇਹ ਹੈ ਰਾਜ ਦਾ ਪ੍ਰਤਾਪ। ਪਿਸ਼ਾਵਰ ਤੋਂ ਸਿੱਖਾਂ ਦੇ ਸਿੱਕੇ ਢਲੇ ਮਹਾਰਾਜਾ ਰਣਜੀਤ ਸਿੰਘ ਦੇ ਹੁਕਮਾਂ ਦੇ ਨਾਲ, ਜਦੋਂ ਜਰਨੈਲ ਹਰੀ ਸਿੰਘ ਨਲੂਏ ਨੇ ਰਾਜ ਕੀਤਾ, ਤੇ ਉਸ ਮਹਾਨ ਜਰਨੈਲ ਨੇ ਫਿਰ ਜਿਹੜੀ ਜ਼ਰਬ ਪਿਸ਼ਾਵਰ ਬਣਾਈ, ਉਹਦੇ ਨਾਂ ਦੇ ਨਾਲ ਸ਼ੁਰੂ ਹੋਈ ਸਿੱਖ ਟਕਸਾਲ, ਉਹਦੇ ਨਾਂ ਦੇ ਨਾਲ ਖਤਮ ਹੋਈ, ਉਹਦੇ ਉੱਤੇ ਵੀ ਪੰਜਾਬੀ ਦੇ ਅੱਖਰ ਆਏ। ਇਹ ਰਾਜ ਦਾ ਪ੍ਰਤਾਪ ਹੈ, ਇਹ ਜੁੜਨ ਦਾ ਪ੍ਰਤਾਪ ਆ, ਇਹ ਇੱਕ ਮੁੱਠਤਾ ਦਾ ਪ੍ਰਤਾਪ ਆ, ਇਹ ਇਕੱਠੇ ਹੋਣ ਦਾ ਪ੍ਰਤਾਪ ਹੈ। ਇਹ ਸਮੁੱਚੀ ਕੌਮ ਇੱਕ ਪਲੇਟਫਾਰਮ ਤੇ ਜਦੋਂ ਇਕੱਠੀ ਹੁੰਦੀ ਹੈ ਨਾ, ਇਹ ਉਹਦਾ ਪ੍ਰਤਾਪ ਆ। ਸਿੱਖ ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਏ, ਚੜ੍ਹਦੀ ਕਲਾ ਵਿੱਚ ਜੰਮਦਾ ਏ, ਢਹਿੰਦੀ ਕਲਾ ਇਹਦੇ ਜੀਵਨ ਦਾ ਕਦੇ ਹਿੱਸਾ ਰਹੀ ਨਹੀਂ। ਸਾਡੇ ਘੱਲੂਘਾਰਿਆਂ ਦਾ ਇਤਿਹਾਸ ਵੀ ਇਸ ਗੱਲ ਦੀ ਗਵਾਹੀ ਭਰਦਾ।
ਵੱਡੇ ਘੱਲੂਘਾਰਾ ਮੇਰੇ ਨਗਰ ਤੋਂ ਤਕਰੀਬਨ 6 ਕਿਲੋਮੀਟਰ ਦੂਰੀ ਦੇ ਉੱਤੇ ਪਿੰਡ ਪੈਂਦਾ ਕੁੱਪਰ ਹੀੜੇ ਦਾ ਘੱਲੂਘਾਰਾ, ਤੁਸੀਂ ਸੁਣਿਆ ਹੋਵੇਗਾ। ਮੇਰਾ ਪਿੰਡ ਹੈ ਪੋਹੀੜ, ਕੇਵਲ 6 ਕਿਲੋਮੀਟਰ ਦੀ ਦੂਰੀ ਤੇ ਹੈ। 30 ਤੋਂ 35,000 ਸਿੰਘ ਸਿੰਘਣੀਆਂ ਸ਼ਹੀਦ ਹੋ ਗਏ। ਹੋਇਆ ਕੀ? ਸ਼ਾਮਾਂ ਪੈ ਗਈਆਂ, ਚਾਰੇ ਪਾਸੇ 20 ਮੀਲ ਦੇ ਇਲਾਕੇ ਵਿੱਚ ਲਾਸ਼ਾਂ ਵਿਛੀਆਂ ਪਈਆਂ ਨੇ, 20 ਮੀਲ ਦੇ ਇਲਾਕੇ ਦੇ ਵਿੱਚ। ਪਰ ਜਦੋਂ ਸ਼ਹੀਦਾਂ ਦੇ ਸੰਸਕਾਰ ਕਰਨ ਦੀ ਵਾਰੀ ਆਈ ਤਾਂ ਇੱਕ ਸਿੰਘ ਨੇ ਦੁਨੀਆ ਤੋਂ ਅਨੋਖੀ ਅਰਦਾਸ ਕੀਤੀ। ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਵੱਡੀਆਂ ਸਮਝ ਕੇ ਟੈਨਸ਼ਨ ਲੈਣਾ ਸ਼ੁਰੂ ਕਰਤਾ। 35,000 ਲਾਸ਼ਾਂ ਦੇ ਵਿੱਚ ਇੱਕ ਸਿੰਘ ਨੇ ਅਰਦਾਸ ਕੀਤੀ, ਤਤ ਖਾਲਸਾ ਸੋ ਰਹਿਓ ਗਇਓ ਸੋ ਖੋਟ ਗਵਾਏ। ਖੋਟ ਖੋਟ ਝੜ ਗਈ ਏ, ਤਤ ਖਾਲਸਾ ਬਾਕੀ ਰਹਿ ਗਿਆ ਏ। ਸਿੱਖ ਦਾ ਕੱਲਾ ਬਥੇਰਾ ਹੁੰਦਾ। 1.25 ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਉਂਦਾ, ਸਾਡਾ ਫਲਸਫਾ ਏ। ਹਾਂ, ਇਕੱਠੇ ਹੋ ਕੇ ਲੜਨਾ, ਇਕੱਠੇ ਹੋ ਕੇ ਜੁੜਨਾ, ਆਪਣੇ ਮਸਲਿਆਂ ਨੂੰ ਹੱਲ ਕਰਨਾ ਸਾਡਾ ਕੌਮੀ ਜਨੂਨੀ ਹੱਕ ਹੈ, ਪਰ ਅਸੀਂ ਗਿਲਾ ਨਾ ਕਰਿਆ ਕਰੀਏ। ਚੇਤੇ ਰੱਖਿਓ, ਉਹ ਰਾਜ ਜਿਹੜਾ ਆਇਆ ਨਾ ਮਹਾਰਾਜਾ ਰਣਜੀਤ ਸਿੰਘ ਦਾ, ਜਿਹਦੀ ਅੱਜ ਯਾਦ ਮਨਾ ਰਹੇ ਹਾਂ, ਜਿਹਦੇ ਰਾਜ ਦੀਆਂ ਗੱਲਾਂ ਕਰ ਰਹੇ ਹਾਂ, ਜਿਹਦੇ ਜਨਮ ਦਿਨ ਤੋਂ ਪੂਰੇ 245 ਸਾਲ ਬਾਅਦ ਇੱਕ ਵਾਰੀ ਫਿਰ ਭਾਰਤੀ ਸਿੱਖ ਸੰਗਠਨ ਦੇ ਰੂਪ ਦੇ ਵਿੱਚ ਅਸੀਂ ਜੁੜ ਬੈਠੇ ਹਾਂ, ਇਹ ਉਹਦੇ ਰਾਜ ਦਾ ਪ੍ਰਤਾਪ ਸੀ। ਆਹ ਸਮੁੱਚੀ ਐਲਬਮ ਸਿੱਖ ਰਾਜ ਦੇ ਸਿੱਕਿਆਂ ਦੀ ਹੈ, ਮੈਂ ਬਾਅਦ ਵਿੱਚ ਵਿਖਾ ਸਕਦਾ। ਇਹਦੇ ਤੇ ਬਕਾਇਦਾ ਪੰਜਾਬੀ ਦੇ ਅੱਖਰ ਮਹਾਰਾਜਾ ਰਣਜੀਤ ਸਿੰਘ ਨੇ ਸਾਡੀ ਝੋਲੀ ਪਾਏ। ਜੇ ਕਿਤੇ ਰਾਜ ਇਹ ਰਹਿ ਜਾਂਦਾ, ਸੋਚ ਕੇ ਵੇਖੋ, ਅੱਜ ਤਾਂ ਨਿੱਕੇ ਜਿਹੇ ਪੰਜਾਬ ਦੇ ਵਿੱਚ ਅਸੀਂ ਪੰਜਾਬੀ ਨੂੰ ਬਚਾਉਣ ਦੀ ਖਾਤਰ ਯਤਨ ਕਰਦੇ ਹਾਂ, ਤੁਹਾਡਾ ਜ਼ੋਰ ਸਾਥੋਂ ਵੀ ਜ਼ਿਆਦਾ ਲੱਗਿਆ ਹੋਇਆ। ਸੋਚ ਕੇ ਵੇਖੋ, ਜੇ ਰਾਜ ਰਹਿੰਦਾ ਤੇ ਪੰਜਾਬੀ ਕਿੱਥੇ ਤੱਕ ਹੁੰਦੀ, ਇਹ ਗੁਰਮੁਖੀ ਅੱਖਰਾਂ ਦਾ ਕਿੱਥੋਂ ਤੱਕ ਮਾਣ ਹੁੰਦਾ। ਇਸ ਕਰਕੇ ਆਪਣੀ ਕੌਮੀ ਧਰੋਹਰ, ਆਪਣੀ ਕੌਮੀ ਜ਼ੁਬਾਨ, ਆਪਣੇ ਕੌਮੀ ਵਿਰਸੇ ਨਾਲੋਂ ਕਦੇ ਟੁੱਟਣ ਦਾ ਯਤਨ ਨਾ ਕਰੀਏ। ਉਹਨਾਂ ਵਿਰਸੇ ਦੇ ਪੰਨਿਆਂ ਨਾਲ ਜੁੜ ਕੇ, ਉਸ ਜ਼ੁਬਾਨ ਦੇ ਪੰਨਿਆਂ ਨਾਲ ਜੁੜ ਕੇ ਆਪਣੇ ਨੂੰ ਫਖਰ ਮਹਿਸੂਸ ਕਰਿਆ ਕਰੀਏ। ਆਉਣ ਵਾਲੀ ਜਨਰੇਸ਼ਨ ਦੇ ਨਾਲ ਉਸ ਜ਼ੁਬਾਨ ਦਾ ਰੂਹ ਦਾ ਰਿਸ਼ਤਾ ਜੋੜੋ, ਰੂਹ ਦਾ ਰਿਸ਼ਤਾ, ਕੇਵਲ ਰਸਮੀ ਰਿਸ਼ਤਾ ਨਹੀਂ, ਰੂਹ ਦਾ ਰਿਸ਼ਤਾ, ਮਾਣ ਦਾ ਰਿਸ਼ਤਾ, ਫਖਰ ਦਾ ਰਿਸ਼ਤਾ। ਇਹ ਨਾ ਸਮਝਿਆ ਕਰੀਏ ਤਾਂ ਗੰਵਾਰਾਂ ਦੀ ਭਾਸ਼ਾ ਵਾ, ਤਾਂ ਅਨਪੜ੍ਹਾਂ ਦੀ ਬੋਲੀ ਆ। ਉਸ ਬੋਲੀ ਤੇ ਮਾਣ ਕਰੋ ਜਿਹੜੀ ਸਦੀਆਂ ਤੋਂ ਰੁਲਦੀ ਬੋਲੀ ਨੂੰ ਗੁਰੂ ਸਾਹਿਬ ਨੇ ਨਮਸਕਾਰ ਕਰਨ ਦੇ ਯੋਗ ਬਣਾਇਆ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਮੱਥਾ ਟੇਕਦੇ ਆ ਨਾ, ਉਦੋਂ ਉਹਨਾਂ ਅੱਖਰਾਂ ਨੂੰ ਵੀ ਨਮਸਕਾਰ ਹੁੰਦੀ ਹੈ ਜਿਹੜੇ ਸਦੀਆਂ ਤੋਂ ਰੁਲੇ ਪਏ ਸੀ। ਗਿਲਾ ਕੀਤਾ ਸੀ ਬ੍ਰਿਜਨਾਥ ਵਰਗੇ ਪੰਡਤਾਂ ਨੇ ਸ੍ਰੀ ਗੁਰੂ ਅਮਰਦਾਸ ਪਾਤਸ਼ਾਹੀ ਦਰਬਾਰ ਦੇ ਵਿੱਚ ਕਿ ਤੁਸੀਂ ਲੋਕ ਬੋਲੀ ਦੇ ਵਿੱਚ ਬਾਣੀ ਰਚ ਕੇ, ਲੋਕ ਬੋਲੀ ਦੇ ਵਿੱਚ ਗੱਲਾਂ ਕਰਕੇ, ਲੋਕ ਬੋਲੀ ਵਿੱਚ ਰੱਬ ਦੀ ਇਬਾਦਤ ਕਰਕੇ ਦੇਵ ਬੋਲੀ ਦੇ ਨਾਲ ਧਰੋਹ ਕਰ ਰਹੇ ਹੋ, ਸੰਸਕ੍ਰਿਤ ਦੇ ਨਾਲ ਧਰੋਹ ਕਰ ਰਹੇ ਹੋ। ਤੇ ਮਹਾਰਾਜ ਨੇ ਬੜੇ ਪਵਿੱਤਰ ਬਚਨ ਉਚਾਰੇ। ਮਹਾਕਵੀ ਸੰਤੋਖ ਸਿੰਘ ਜੀ ਨੇ ਆਪਣੀ ਰਚਨਾ ਦੇ ਵਿੱਚ ਲਿਖਿਆ ਏ, ਕਹਿੰਦੇ ਵੇਦ ਪੁਰਾਨ ਕੂਪ ਜਲ ਜੈਸੇ, ਬਰੋਸਾਏ ਕੋਇ ਕੈਸੇ, ਸਤਿਗੁਰ ਬਾਣੀ ਮੇਘ ਸਮਾਨ ਬਰਖੈ, ਚੌ ਦਿਖ ਵਿਖੈ ਸਮਾਨ। ਕਹਿੰਦੇ ਸੰਸਕ੍ਰਿਤ ਡੂੰਘਾ ਖੂਹ ਆ, ਮਸਾਂ ਪਾਣੀ ਕੱਢ ਕੇ ਅਸੀਂ ਇੱਕ ਦੋ ਕਿਆਰੇ ਸਿੰਜ ਸਕਦੇ ਹਾਂ, ਪਰ ਗੁਰੂ ਦੀ ਬਾਣੀ ਵਗਦਾ ਮੇਰਾ ਜਿੱਥੇ ਵੀ ਵਰ੍ਹਦੀ ਆ, ਉੱਥੇ ਹਰ ਇੱਕ ਜ਼ਮੀਨ ਨੂੰ ਭਾਵੇਂ ਉੱਚੀ ਆ ਭਾਵੇਂ ਨੀਵੀਂ ਆ, ਸਰਸ਼ਾਰ ਕਰਦੀ ਜਾਂਦੀ ਆ। ਐਡਾ ਵੱਡਾ ਮਾਣ ਗੁਰੂ ਸਾਹਿਬਾਂ ਨੇ ਉਸ ਬੋਲੀ ਨੂੰ ਬਖਸ਼ਿਆ। ਅਸੀਂ ਘਰ ਦੇ ਵਿੱਚ ਬੱਚਿਆਂ ਤੋਂ ਸ਼ੁਰੂ ਕਰੀਏ ਉਹ ਬੋਲੀ।
ਬੱਚਿਆਂ ਤੋਂ ਜਦੋਂ ਸ਼ੁਰੂ ਕਰਾਂਗੇ ਨਾ, ਬੱਚਿਆਂ ਨੂੰ ਮੁਹੱਬਤ ਦੇਵਾਂਗੇ, ਬੱਚਿਆਂ ਨੂੰ ਇਤਿਹਾਸ ਦੇ ਪੰਨੇ ਦੇਵਾਂਗੇ, ਤੇ ਫਿਰ ਸੱਚਮੁੱਚ ਅਸੀਂ ਪੰਜਾਬੀ ਬੋਲੀ ਦੇ ਨਾਲ ਨਿਆਂ ਕਰਨ ਜੋਗੇ ਹੋਵਾਂਗੇ, ਨਹੀਂ ਇਹ ਗੱਲਾਂ ਸਿਰਫ ਰਸਮੀ ਰਹਿ ਜਾਣਗੀਆਂ। ਇੱਕ ਗੱਲ ਮੈਂ ਹੋਰ ਕਹਿ ਦਿਆਂ, ਅਸੀਂ ਦੁਨੀਆ ਉੱਤੇ ਬੜੇ ਵੱਡੇ ਮਕਾਨ ਪਾ ਲਏ, ਬੜੀ ਵੱਡੀਆਂ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਬਣ ਗਏ, ਚਾਰੇ ਪਾਸੇ ਚੜ੍ਹਦੀ ਕਲਾ ਵੀ ਕਰ ਲਈ, ਜਹਾਜ਼ਾਂ ਦੇ ਮਾਲਕ ਵੀ ਬਣ ਗਏ ਹੋਵਾਂਗੇ, ਪਰ ਵਿਰਲੇ ਘਰ ਨੇ ਜਿਨ੍ਹਾਂ ਘਰਾਂ ਦੇ ਵਿੱਚ, ਡਰਾਇੰਗ ਰੂਮਾਂ ਦੇ ਵਿੱਚ ਇਤਿਹਾਸ ਦੀਆਂ ਕਿਤਾਬਾਂ ਸ਼ਿੰਗਾਰ ਦੇ ਰੂਪ ਦੇ ਵਿੱਚ ਸਾਡੀਆਂ ਰੱਖੀਆਂ ਹੋਈਆਂ ਨੇ। ਸਾਰਾ ਕੁਝ ਅਸੀਂ ਹਾਸਲ ਕਰ ਲਿਆ, ਤੁਸੀਂ ਨਹੀਂ ਪੜ੍ਹੋਗੇ। ਈਸਾਈਆਂ ਦਾ ਪ੍ਰਚਾਰ ਕਰਨ ਦਾ ਬੜਾ ਕਮਾਲ ਦਾ ਤਰੀਕਾ, ਉਹ ਘਰਾਂ ਦੇ ਵਿੱਚ ਫ੍ਰੀ ਪੁਸਤਕਾਂ ਵੰਡਦੇ ਫਿਰਦੇ ਨੇ। ਪਤਾ ਕਿਉਂ? ਉਹ ਇਸੇ ਕਰਕੇ ਵੰਡਦੇ ਨੇ, ਉਹ ਜੇ ਕਿਸੇ ਨੂੰ ਨਾ ਵੀ ਕਰਦੇ, ਕਹਿੰਦੇ ਕੋਈ ਗੱਲ ਨਹੀਂ ਰੱਖ ਲਓ। ਫਿਰ ਕੀ ਹੁੰਦਾ, ਅਸੀਂ ਰੱਖ ਲਈ, ਕਿਸੇ ਆਲੇ ਵਿੱਚ ਪਈ ਆ, ਖੂੰਜੇ ਵਿੱਚ ਪਈ ਆ, ਅਲਮਾਰੀ ਵਿੱਚ ਪਈ ਆ, ਡਰਾਇਰ ਦੇ ਵਿੱਚ ਪਈ ਆ। ਸਮਾਂ ਗੁਜ਼ਰ ਗਿਆ, 20-30 ਸਾਲ ਗੁਜ਼ਰ ਗਿਆ, ਜਿਹਨੇ ਉਹ ਕਿਤਾਬ ਲਿਆ ਕੇ ਰੱਖੀ ਸੀ ਉਹ ਤੁਰ ਗਿਆ, ਫਿਰ ਪਈ ਰਹੀ। ਫਿਰ 20-30 ਸਾਲ ਗੁਜ਼ਰ ਗਏ, ਜਦੋਂ ਤੀਜੀ ਕੁ ਪੀੜ੍ਹੀ ਨੇ ਉਹ ਕਿਤਾਬ ਚੁੱਕੀ, ਕੀ ਵੇਖਿਆ, ਇਹ ਤਾਂ ਈਸਾਈਆਂ ਦੀ ਬਾਈਬਲ ਆ। ਤੇ ਸ਼ਾਇਦ ਬੱਚਾ ਉਹ ਇਤਿਹਾਸਕ ਕਿਤਾਬ ਨੂੰ ਆਪਣੇ ਸੀਨੇ ਨਾਲ ਇਸ ਕਰਕੇ ਵੀ ਲਾ ਲੈਂਦਾ, ਕਿਤੇ ਸਾਡੇ ਬਜ਼ੁਰਗਾਂ ਦੀ ਰੱਖੀ ਹੋਈ ਆ, ਮੇਰੇ ਬਜ਼ੁਰਗ ਪੜ੍ਹਦੇ ਹੋਣਗੇ। ਇਉਂ ਤਰੀਕੇ ਦੇ ਨਾਲ ਉਹ ਪ੍ਰਚਾਰ ਕਰ ਰਹੇ ਨੇ ਤੇ ਅਸੀਂ ਮੁੱਢਲੇ ਪ੍ਰਚਾਰ ਤੋਂ ਸ਼ਾਇਦ ਪਿੱਛੇ ਰਹਿ ਗਏ। ਅਸੀਂ ਆਪਣੀਆਂ ਵੱਡੀਆਂ ਸੰਸਥਾਵਾਂ ਦੇ ਵੱਲ ਉਂਗਲੀ ਭਾਵੇਂ 100 ਵਾਰੀ ਕਰ ਲਈਏ ਕਿ ਪ੍ਰਚਾਰ ਕਰਦੀ ਆ ਨਹੀਂ ਕਰਦੀ ਆ, ਪਰ ਜਿਹੜੀਆਂ ਸ਼੍ਰੋਮਣੀ ਕਮੇਟੀ ਨੇ ਫ੍ਰੀ ਦੀਆਂ ਕਿਤਾਬਾਂ ਛਾਪਤੀਆਂ, ਕੀ ਅਸੀਂ ਪੜ੍ਹ ਲਈਆਂ? ਜਾਂ ਗੁਰੂ ਘਰਾਂ ਦੇ ਵਿੱਚ ਰੱਖੇ ਹੋਏ ਬਾਹਰ ਛੋਟੇ ਛੋਟੇ ਟਰੈਕਟ, ਕੀ ਅਸੀਂ ਉਹ ਪੜ੍ਹ ਲਏ, ਬੱਚਿਆਂ ਨੂੰ ਪੜ੍ਹਾ ਲਏ, ਆਪਣੇ ਘਰਾਂ ਵਿੱਚ ਰੱਖ ਲਏ? ਸੋ ਮੈਂ ਗੱਲ ਕੇਵਲ ਜ਼ੁਬਾਨ ਦੀ ਕਰਨੀ ਸੀ, ਕਿਉਂਕਿ ਬਾਕੀ ਸਾਰੇ ਵਿਸ਼ੇ ਲਗਭਗ ਨਜਿੱਠੇ ਜਾ ਚੁੱਕੇ ਸੀ। ਸਾਰੇ ਵੀਰਾਂ ਨੇ ਬੜੇ ਹੀ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਇੱਕ ਇੱਕ ਵਿਸ਼ੇ ਨੂੰ ਬੜਾ ਖੋਲ੍ਹ ਕੇ ਸਮਝਾਇਆ, ਰੂਹ ਨਾਲ ਸਮਝਾਇਆ, ਦਿਲੋਂ ਸਮਝਾਇਆ। ਤੇ ਇਸ ਕਰਕੇ ਜ਼ੁਬਾਨ ਦੇ ਨਾਲ ਕਦੇ ਨਫ਼ਰਤ ਨਾ ਕਰੋ। ਜ਼ੁਬਾਨ ਆਪਣੀ ਆ, ਗੁਰੂ ਸਾਹਿਬਾਂ ਦੇ ਮੁਖ ਦੇ ਵਿੱਚੋਂ ਨਿਕਲੀ ਹੋਈ ਆ, ਇਸੇ ਕਰਕੇ ਅਸੀਂ ਗੁਰਮੁਖੀ ਕਹਿੰਦੇ ਆ। ਬੜਾ ਵੱਡਾ ਮਾਣ ਹੈ ਇਸ ਬੋਲੀ ਦਾ। ਮੈਂ ਪੰਜਾਬ ਦੇ ਵਿੱਚ ਗੱਲ ਕਹਿਣਾ ਹੁੰਦਾ, ਪਰ ਮੈਂ ਤੁਹਾਨੂੰ ਨਹੀਂ ਕਹਿ ਸਕਦਾ। ਇੱਕ ਛੋਟੀ ਜਿਹੀ ਕਵਿਤਾ ਏ ਕਿ ਜੇ ਸਿੱਖਾ ਪੰਜਾਬ 'ਚ ਰਹਿ ਕੇ ਬੋਲੀ ਨਾ ਪੰਜਾਬੀ, ਇਹਦਾ ਸਿੱਧਾ ਮਤਲਬ ਸਾਡੀ ਨੀਅਤ ਵਿੱਚ ਖਰਾਬੀ। ਕਿਉਂਕਿ ਇਹ ਜਿਹੜੀ ਨਾ ਬਿਮਾਰੀ ਆ, ਇੱਥੇ ਤਾਂ ਤੁਹਾਡੇ ਧਰਤੀ ਦੀ ਮਾਂ ਬੋਲੀ ਹੋਰ ਆ, ਜ਼ੁਬਾਨ ਹੋਰ ਆ, ਹਿੰਦੀ ਆ, ਪਰ ਉਹ ਧਰਤੀ ਦੀ ਮਾਂ ਬੋਲੀ ਤਾਂ ਪੰਜਾਬੀ ਆ। ਜਦੋਂ ਉੱਥੇ ਸ਼ਹਿਰਾਂ ਦੇ ਵਿੱਚ ਕੋਈ ਪੰਜਾਬੀ ਦੇ ਨਾਲ ਦਗਾ ਕਰਕੇ ਘਰਾਂ ਦੇ ਵਿੱਚ ਧੱਕੇ ਨਾਲ ਹਿੰਦੀ ਨੂੰ ਘਸੋੜਦਾ ਏ ਨਾ, ਸਿੱਖ ਪਰਿਵਾਰ ਹੋ ਕੇ, ਫਿਰ ਦੁੱਖ ਲੱਗਦਾ ਏ। ਫਿਰ ਕਹਿਣਾ ਪੈਂਦਾ, ਜੇ ਸਿੱਖਾ ਪੰਜਾਬ 'ਚ ਰਹਿ ਕੇ ਬੋਲੀ ਨਾ ਪੰਜਾਬੀ, ਇਹਦਾ ਸਿੱਧਾ ਮਤਲਬ ਸਾਡੀ ਨੀਅਤ ਵਿੱਚ ਖਰਾਬੀ। ਘਰ ਦੇ ਵਿੱਚ ਵੀ, ਦਫ਼ਤਰ ਵਿੱਚ ਵੀ ਹਮਕੋ ਤੁਮਕੋ ਕਰਦਾ, ਹਿੰਦੀ ਦਾ ਵੱਧ ਮੋਹ ਹੈ ਜਾਂ ਪੰਜਾਬੀ ਕੋਲੋਂ ਡਰਦਾ। ਉਹ ਮਾਂ ਨੂੰ ਤੱਪੜ, ਮਾਸੀ ਨੂੰ ਰੇਸ਼ਮ, ਵਾਹ ਓ ਪੁੱਤ ਹਿਸਾਬੀ। ਜੇ ਸਿੱਖਾ ਪੰਜਾਬ 'ਚ ਰਹਿ ਕੇ ਬੋਲੀ ਨਾ ਪੰਜਾਬੀ, ਇਹਦਾ ਸਿੱਧਾ ਮਤਲਬ ਜਿਹਦੀ ਨੀਅਤ ਵਿੱਚ ਖਰਾਬੀ। ਅਸੀਂ ਨੀਅਤ ਵਿੱਚ ਖਰਾਬੀ ਨਾ ਕਰੀਏ। ਤੇ ਆਖਰੀ ਗੱਲ ਕਹਿ ਕੇ ਮੈਂ ਖਿਮਾ ਲੈ ਜਾਣੀ ਆ। ਹੁਣ ਪੰਜਾਬੀ ਜ਼ੁਬਾਨ, ਪੰਜਾਬੀ ਦੇ ਅੱਖਰ ਤੁਸੀਂ ਫਖਰ ਨਾਲ ਪੜ੍ਹਦੇ ਹੋ, ਚਾਹੁੰਦੇ ਹੋ ਕਿ ਤੁਹਾਡੇ ਬੱਚੇ, ਤੁਹਾਡੀ ਆਉਣ ਵਾਲੀ ਜਨਰੇਸ਼ਨ ਉਹਨਾਂ ਅੱਖਰਾਂ ਨੂੰ ਪੜ੍ਹੇ। ਪਤਾ ਕਿੱਡਾ ਵੱਡਾ ਰੁਤਬਾ? ਪੰਜਾਬੀ ਦੀ ਕੇਂਦਰੀ ਥਾਂ ਹੈ ਲਾਹੌਰ।
ਅੱਜ ਭਾਵੇਂ ਲਹਿੰਦੇ ਪੰਜਾਬ ਵਿੱਚ ਚਲਿਆ ਗਿਆ, ਪਰ ਪੰਜਾਬੀ ਦੀ ਕੇਂਦਰੀ ਥਾਂ ਹੈ। ਤੇ ਲਾਹੌਰ ਤੋਂ ਅੱਗੇ 1950 ਕਿਲੋਮੀਟਰ ਦੂਰ ਜਾ ਕੇ ਇੱਕ ਸ਼ਹਿਰ ਪੈਂਦਾ ਕਲਕੱਤਾ। ਕਿੰਨੀਆਂ ਸਟੇਟਾਂ ਗੁਜ਼ਰਦੀਆਂ ਭਾਈ? ਪੰਜਾਬ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਬਿਹਾਰ, ਫਿਰ ਜਾ ਕੇ ਆਉਂਦਾ ਪੱਛਮੀ ਬੰਗਾਲ। ਪੱਛਮੀ ਬੰਗਾਲ ਦੀ ਰਾਜਧਾਨੀ ਹੈ ਕਲਕੱਤਾ। 1950 ਕਿਲੋਮੀਟਰ ਦੇ ਵਿੱਚ ਜਾਂ ਤਾਂ ਬੰਗਲਾ ਦੇ ਅੱਖਰ ਨੇ ਜਾਂ ਤੁਹਾਡੇ ਅੱਖਰ ਨੇ। ਵਿਚਾਲੇ ਇਲਾਕੇ ਦੇ ਵਿੱਚ ਜਿੰਨੀਆਂ ਵੀ ਬੋਲੀਆਂ ਸੀ, ਜਿੰਨੇ ਵੀ ਅੱਖਰ ਸੀ, ਅੱਜ ਸਮੇਂ ਦੀ ਧੂੜ ਦੇ ਵਿੱਚ ਗੁੰਮ ਹੋ ਗਏ। ਤੇ ਤੁਹਾਨੂੰ ਫਖਰ ਹੋਣਾ ਚਾਹੀਦਾ, ਤੁਸੀਂ ਉਸ ਮਹਾਨ ਵਿਰਸੇ ਦੇ ਵਾਰਸ ਹੋ ਜਿਹਦੇ ਦੁਨੀਆ ਦੇ ਉੱਤੇ ਝੰਡੇ ਗੱਡੇ ਨੇ, ਜਿਨ੍ਹਾਂ ਦੇ ਸਿੱਕਿਆਂ ਦਾ ਮਾਣ ਰਿਹਾ ਦੁਨੀਆ ਦੇ ਉੱਤੇ। 1950 ਕਿਲੋਮੀਟਰ ਦਾ ਇਲਾਕਾ ਥੋੜ੍ਹਾ ਨਹੀਂ ਹੁੰਦਾ। ਸਾਊਥ ਇੰਡੀਆ ਦੇ ਵਿੱਚ ਕੰਨੜ ਵੀ ਹੈ, ਤੇਲਗੂ ਵੀ ਹੈ, ਤਮਿਲ ਵੀ ਹੈ, ਮਲਿਆਲਮ ਵੀ ਹੈ, ਮਰਾਠੀ ਵੀ ਹੈ, ਗੁਜਰਾਤੀ ਵੀ ਹੈ ਲਗਭਗ। ਪਰ ਸੈਂਟਰਲ ਇੰਡੀਆ ਦੇ ਵਿੱਚ ਕੀ ਹੈ? ਹਿੰਦੀ ਦਾ ਜਿਹੜਾ ਨਾ ਇਤਿਹਾਸ ਹੈ 200 ਸਾਲ ਪੁਰਾਣਾ ਹੀ ਹੈ, ਕੋਈ ਬਹੁਤਾ ਨਹੀਂ। ਉਦੋਂ ਪਿੱਛੇ ਦੇਵਨਾਗਰੀ ਹੈ, ਬੜੀਆਂ ਰਾਜਸਥਾਨ ਦੀਆਂ ਬੋਲੀਆਂ ਸੀ, ਬੜੇ ਉਹਨਾਂ ਦੇ ਅੱਖਰ ਸੀ, ਪਰ ਸਮੇਂ ਦੀ ਧੂੜ ਵਿੱਚ ਅੱਜ ਨਾ ਰਾਜਸਥਾਨ ਦੇ ਕੋਲੇ, ਨਾ ਛੱਤੀਸਗੜ੍ਹ ਦੇ ਕੋਲੇ, ਨਾ ਮੱਧ ਪ੍ਰਦੇਸ਼ ਦੇ ਕੋਲੇ, ਨਾ ਝਾਰਖੰਡ ਦੇ ਕੋਲੇ, ਨਾ ਬਿਹਾਰ ਦੇ ਕੋਲੇ, ਨਾ ਯੂਪੀ ਦੇ ਕੋਲੇ, ਇਹ ਸਾਰੇ ਇਲਾਕਿਆਂ ਦੇ ਕੋਲ ਜਿਹੜੇ ਅੱਖਰ ਨੇ ਉਹ ਐਸ ਇਲਾਕੇ ਦੀ ਬੋਲੀ ਦੇ ਅੱਖਰ ਨੇ। ਪਰ ਤੁਸੀਂ ਜਿਉਂਦੇ ਹੋ ਗੁਰਮੁਖੀ ਦੇ ਕਰਕੇ, ਤੁਹਾਡੇ ਬੱਚੇ ਜਿਉਣ ਗੁਰਮੁਖੀ ਦੇ ਕਰਕੇ। ਅਸੀਂ ਗੁਰਮੁਖੀ ਦੇ ਨਾਲ ਕਦੇ ਨਾਤਾ ਨਾ ਤੋੜੀਏ। ਇਹ ਮਿੱਠੀ ਬੋਲੀ, ਇਹ ਪਿਆਰੀ ਬੋਲੀ, ਮੇਰੀ ਮਾਂ ਬੋਲੀ, ਤੁਹਾਡੀ ਸਭ ਦੀ ਮਾਂ ਬੋਲੀ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।